ਪੰਜਾਬ ਚੋਂ ਪੰਜਾਬ ਵੱਲ ਵੀ ਨਹੀਂ ਜਾਣ ਰਹੀ ਹਰਿਆਣਾ ਸਰਕਾਰ, ਇਹਨਾਂ ਅੱਜ ਧੱਕਾ ਕਰ ਰਹੀ। ਖਨੌਰੀ ਬਾਰਡਰ ਤੋਂ ਡੱਬਵਾਲੀ ਤੋਂ ਬਠਿੰਡਾ ਹੋ ਕੇ ਅਸੀਂ ਖਨੌਰੀ ਜਾ ਰਹੇ ਸੀ। ਹਰਿਆਣਾ ਸਰਕਾਰ ਪ੍ਰਸ਼ਾਸਨ ਨੇ ਫਟਾਫਟ ਪੂਰੇ ਜ਼ਬਰਦਸਤ ਨਾਕੇ ਲਾ ਕੇ ਸਾਨੂੰ ਅੱਜ ਰੋਕ ਰੱਖਿਆ। ਠੋਕੇ ਕਰਕੇ ਜਾਵਾਂਗੇ, ਪਰ ਅਸੀਂ ਚੋਰੀਓਂ ਨਹੀਂ ਜਾਵਾਂਗੇ। ਫੈਸਲਾ ਦੇਖੋ ਹੁਣ ਇਹ ਸਰਕਾਰ ਹਰਿਆਣਾ ਸਰਕਾਰ ਦੇ ਹੱਥ। ਕਿਸਾਨਾਂ ਨੇ ਆਪਦੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਲਈ ਦਿੱਲੀ ਵੱਲ ਵਧਣਾ, ਸ਼ਾਂਤਮਈ ਤਰੀਕੇ ਨਾਲ ਵਧ ਰਹੇ, ਜਾਣ ਦਿਓ।
ਤੁਸੀਂ ਦੇਖ ਰਹੇ ਹੋ Rozana Spokesman. ਇਸ ਵਕਤ ਪੰਜਾਬ ਹਰਿਆਣਾ ਬਾਰਡਰ ਡੱਬਵਾਲੀ ਦੇ ਵਿੱਚ ਮੌਜੂਦ ਹੈ। ਇਸ ਡੱਬਵਾਲੀ ਮੰਡੀ 'ਚ ਕਿਸਾਨ ਫਰਵਰੀ ਤੋਂ ਧਰਨਾ ਲਾ ਕੇ ਬੈਠੇ ਆ। ਪੰਜਾਬ ਦਾ ਪਿੱਛੇ ਬਾਰਡਰ ਹੈਗਾ, ਤਾਂ ਇਹ ਮਲੋਟ ਸਾਈਡ ਤੋਂ ਜਿਹੜਾ ਰੋਡ ਆਂਦਾ ਉਸ ਰੋਡ ਤੇ ਹੈ। ਕਿਸਾਨਾਂ ਨੇ ਐਲਾਨ ਕੀਤਾ ਸੀ ਕਿ ਅਸੀਂ ਹੁਣ ਦਿੱਲੀ ਕੂਚ ਕਰਨਾ, ਤਾਂ ਡੱਬਵਾਲੀ ਬਾਰਡਰ ਜਿਹੜਾ ਇੱਥੋਂ ਅਸੀਂ ਧਰਨਾ ਚੱਕ ਰਹੇ ਹਾਂ। ਇੱਥੋਂ ਸ਼ਿਫਟ ਹੋ ਕੇ ਜਿਹੜਾ ਧਰਨਾ ਹੈਗਾ ਸ਼ੰਭੂ ਬਾਰਡਰ ਵਾਲੇ ਪਾਸੇ ਜਾਊਗਾ, ਪਰ ਫਿਰ ਉਹੀ ਅੜਚਨ ਦੁਬਾਰੇ ਫਿਰ ਪੈ ਗਈ ਹੈ। ਫਿਰ ਇੱਕ ਵਾਰੀ ਹਰਿਆਣਾ ਪੁਲਿਸ ਵੱਲੋਂ ਕਿਸਾਨਾਂ ਨੂੰ ਰੋਕ ਲਿੱਤਾ ਗਿਆ। ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ ਡੱਬਵਾਲੀ ਦੀਆਂ। ਡੱਬਵਾਲੀ ਮੰਡੀ 'ਚ ਜਿੱਥੇ ਇਸ ਜਗ੍ਹਾ ਤੋਂ ਗੱਡੀਆਂ ਕਿਸਾਨਾਂ ਨੇ ਆਪਣੀ ਲੈ ਕੇ ਜਾਣੇ, ਟਰੈਕਟਰ ਟਰਾਲੀਆਂ ਜਿਹੜੀਆਂ ਲੈ ਕੇ ਜਾਣੀਆਂ ਸੀਗੀਆਂ, ਉਹਨੂੰ ਕਿਤੇ ਨਾ ਕਿਤੇ ਫਿਰ ਇੱਥੇ ਪੁਲਿਸ ਵੱਲੋਂ ਜਿਹੜਾ ਰੋਕਿਆ ਗਿਆ। ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਅਸੀਂ, ਇਹ ਇਸ ਵਕਤ ਡੱਬਵਾਲੀ ਮੰਡੀ ਤੋਂ ਹੈਗੀ ਹੈ। ਕਿਸਾਨ ਜਿਨ੍ਹਾਂ ਨੇ ਇਸ ਵਾਰ ਕਿਹਾ ਸੀ ਕਿ ਫਰਵਰੀ ਤੋਂ ਅਸੀਂ ਧਰਨੇ ਤੇ ਬੈਠੇ ਹਾਂ, ਪਰ ਫਰਵਰੀ ਤੋਂ ਬਾਅਦ ਲਗਾਤਾਰ ਇਹ ਮੰਗ ਕਰ ਰਹੇ ਸੀ ਕਿ ਸਾਨੂੰ ਦਿੱਲੀ ਜਾਣ ਦਿੱਤਾ ਜਾਵੇ, ਪਰ ਅੱਜ ਇਹ ਜਿਹੜਾ ਧਰਨਾ ਹੈਗਾ ਦਿੱਲੀ ਤੋਂ, ਮਾਫ ਕਰਨਾ, ਇਹ ਅੱਜ ਧਰਨਾ ਜਿਹੜਾ ਇਸ ਡੱਬਵਾਲੀ ਮੰਡੀ ਤੋਂ ਜਿਹਨੂੰ ਸ਼ਿਫਟ ਹੋਣਾ ਸੀ, ਯਾਨੀ ਇਹਨੂੰ ਖਨੌਰੀ ਬਾਰਡਰ ਜਿਹੜਾ ਲੈ ਕੇ ਜਾਣਾ ਸੀ। ਪਰ ਜਿਹੜੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ, ਇਹ ਹਰਿਆਣਾ ਪੁਲਿਸ ਇੱਕ ਵਾਰੀ ਫੇਰ ਵਾਪਸ ਇਹਨਾਂ ਨੂੰ, ਕਿਸਾਨਾਂ ਨੂੰ ਆਪਣੇ ਏਰੀਆ ਦੇ ਵਿੱਚ ਭੇਜ ਰਿਹਾ, ਕਿਉਂਕਿ ਤਸਵੀਰਾਂ ਜਿਹੜੀਆਂ ਇਸ ਵਕਤ ਦੇਖ ਰਹੇ ਤੁਸੀਂ, ਇਹ ਡੱਬਵਾਲੀ ਮੰਡੀ ਦੀ ਤਸਵੀਰ ਹੈਗੀ ਹੈ ਜਿੱਥੇ ਕਿਸਾਨਾਂ ਨੂੰ ਵਾਪਸ ਉਹਨਾਂ ਦੇ ਯਾਨੀ ਪੰਜਾਬ ਵਾਲੇ ਪਾਸੇ ਭੇਜਿਆ ਜਾ ਰਿਹਾ ਹੈ। ਇਹ ਜਗ੍ਹਾ ਤੋਂ ਗੱਡੀਆਂ ਲੈ ਕੇ ਕਿਸਾਨਾਂ ਨੇ ਇਸ ਪੁਲ ਦੇ ਜ਼ਰੀਏ ਜਿਹੜਾ ਅੱਗੇ ਕੂਚ ਕਰਨਾ ਸੀ, ਪਰ ਕਿਸਾਨਾਂ ਨੂੰ ਜਿਹੜਾ ਇੱਥੇ ਫਿਰ ਇੱਕ ਵਾਰ ਪੁਲਿਸ ਨੇ ਰੋਕ ਲਿਆ ਕਿ ਹਰਿਆਣੇ ਦੀ ਐਂਟਰੈਂਸ ਹੈਗੀ, ਹਰਿਆਣੇ ਦੇ ਜ਼ਰੀਏ ਇਹਨਾਂ ਨੂੰ ਜਿਹੜਾ ਹਰਿਆਣੇ 'ਚ ਨਹੀਂ ਐਂਟਰ ਹੋਣ ਦਿੱਤਾ ਜਾਊਗਾ। ਤਾਂ ਦੇਖ ਰਹੇ ਹੋ ਤਸਵੀਰਾਂ, ਇਹ ਮੰਡੀ ਡੱਬਵਾਲੀ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। ਇੱਥੇ ਕਿਸਾਨ ਕਹਿ ਰਹੇ ਕਿ ਅਸੀਂ ਦਿੱਲੀ ਜਾਣਾ, ਪਰ ਪੁਲਿਸ ਵੱਲੋਂ ਫਿਰ ਨਾਕਾਬੰਦੀ ਕਰਕੇ ਜਿਹੜਾ ਡੱਬਵਾਲੀ ਦਾ ਮੇਨ ਪੁਲ ਹੈਗਾ, ਜਿਹੜਾ ਪੰਜਾਬ ਮਲੋਟ ਸਾਈਡ ਤੋਂ ਆ ਕੇ ਅੱਗੇ ਜਦੋਂ ਚੌਂਕ 'ਚ ਇਹ ਉਤਰਦਾ ਹੈ, ਇੱਥੇ ਫਿਰ ਇਹ ਜਿਹੜਾ ਰੋਕ ਲਿੱਤਾ ਗਿਆ। ਦੇਖੋ ਕਰੇਨਾਂ ਲਾਤੀਆਂ ਫਿਰ। ਹਾਲਾਂਕਿ ਇਹ ਰਸਤਾ ਇੱਕ ਸਾਈਡ ਦਾ ਖੁੱਲ੍ਹਾ ਸੀ, ਪਰ ਜਿਵੇਂ ਕਿਸਾਨਾਂ ਨੇ ਐਲਾਨ ਕੀਤਾ ਕਿ ਅਸੀਂ ਦਿੱਲੀ ਵਾਲੇ ਪਾਸੇ ਕੂਚ ਕਰਨਾ, ਤਾਂ ਫਿਰ ਹਰਿਆਣਾ ਪੁਲਿਸ ਵੱਲੋਂ ਰਸਤੇ ਜਿਹੜੇ ਆ ਉਹ ਬੰਦ ਕਰ ਦਿੱਤੇ ਗਏ ਆ। ਤਾਂ ਕਾਫੀ ਲੰਬੇ ਸਮੇਂ ਦੇ ਬਾਅਦ ਇਹ ਜਗ੍ਹਾ ਰੋਡ ਹੈਗਾ ਖੁੱਲ੍ਹਣ ਦੀ ਉਮੀਦ ਜਾਗੀ ਸੀ ਕਿ ਕਾਫੀ ਲੰਬੇ ਸਮਾਂ ਬਾਅਦ ਇਹ ਰੋਡ ਜਿਹੜਾ ਖੁੱਲੂਗਾ, ਪਰ ਰੋਡ ਖੁੱਲ੍ਹਣ ਦੀ ਜਦੋਂ ਕਿਸਾਨਾਂ ਨੇ ਗੱਲ ਕਹੀ ਕਿ ਅਸੀਂ ਰੋਡ ਖੋਲ੍ਹਣ ਲੱਗੇ ਹਾਂ, ਤਾਂ ਹਰਿਆਣਾ ਪੁਲਿਸ ਨੇ ਫਿਰ ਅੱਗੇ ਅੜਿੱਕਾ ਲਾ ਲਿਆ। ਤਾਂ ਫਿਰ ਇੱਥੇ ਤੁਹਾਨੂੰ ਪੁਲਿਸ ਦਿਖਾ ਦਿੰਦੇ ਹਾਂ, ਵੱਡੀ ਸੰਖਿਆ 'ਚ ਪੁਲਿਸ ਇੱਥੇ ਮੌਜੂਦ ਹੈਗੀ ਆ। ਪੁਲਿਸ ਦੇ ਅਧਿਕਾਰੀ ਜਿਹੜੇ ਹੈਗੇ ਆ ਉਹ ਵੀ ਕਿਤੇ ਨਾ ਕਿਤੇ ਮੌਜੂਦ ਆ। ਤੇ ਇੱਥੇ ਜਿਹੜੀ ਤਸਵੀਰਾਂ ਤੁਹਾਨੂੰ ਦੇਖ ਰਹੇ ਆ, ਕਿਉਂਕਿ ਵਪਾਰੀ ਵਰਗ, ਇਸ ਇਲਾਕੇ ਦੇ ਲੋਕ ਵੀ ਪਰੇਸ਼ਾਨ ਸੀ, ਆਖਰਕਾਰ ਰਸਤਾ ਬੰਦ ਰਿਹਾ ਤਾਂ ਇਹਨਾਂ ਨੂੰ ਰੋਕ ਲਿੱਤਾ ਗਿਆ। ਦੁਬਾਰੇ ਕਿਸਾਨਾਂ ਨੂੰ ਫੇਰ ਰੋਕ ਲਿਆ ਹਰਿਆਣਾ ਪੁਲਿਸ ਵੱਲੋਂ, ਬੈਰੀਕੇਡ ਲਾ ਕੇ ਅੱਗੇ ਕਰੇਨਾਂ ਲਾ ਕੇ ਰਸਤਾ ਬੰਦ ਕਰ ਦਿੱਤਾ ਤਾਂ ਕਿ ਡੱਬਵਾਲੀ ਵਾਲੇ ਪਾਸੇ ਐਂਟਰ ਨਾ ਹੋ ਸਕਣ। ਪੂਰੀ ਤਸਵੀਰ ਤੁਸੀਂ ਦੇਖ ਰਹੇ ਹੋ। ਇੱਕ ਵਾਰ ਫੇਰ ਦੁਬਾਰਾ ਪੇਚ ਫਸ ਗਿਆ ਹਰਿਆਣਾ ਪੁਲਿਸ ਦਾ ਤੇ ਕਿਸਾਨ ਜਥੇਬੰਦੀਆਂ, ਜਿਨ੍ਹਾਂ ਨੇ ਅੱਜ ਦਿੱਲੀ ਕੂਚ ਦਾ ਐਲਾਨ ਕੀਤਾ ਸੀ ਕਿ ਦਿੱਲੀ ਜਾਣਾ, ਡੱਬਵਾਲੀ ਬਾਰਡਰ ਤੋਂ ਸਾਰੀਆਂ ਟਰਾਲੀਆਂ 'ਚ ਸਮਾਨ ਜਿਹੜਾ ਭਰ ਲਿਆ ਸੀ, ਪਰ ਇੱਥੇ ਰਾਹ 'ਚ ਰੋਕ ਲਿਆ ਇਹਨਾਂ ਨੂੰ। ਪੁਲਿਸ ਦੇ ਅਧਿਕਾਰੀ ਜਿਹੜੇ ਨੇ ਉਹ ਇਹਨਾਂ ਨੂੰ ਵਾਪਸ ਭੇਜ ਰਹੇ ਨੇ ਕਿ ਤੁਸੀਂ ਵਾਪਸ ਜਾਓ ਪੰਜਾਬ ਵਾਲੀ ਸਾਈਡ ਦੇ ਉੱਤੇ। ਸਾਡੇ ਨਾਲ ਰੇਸ਼ਮ ਸਿੰਘ ਯਾਤਰੀ ਹੈ, ਰੇਸ਼ਮ ਸਿੰਘ ਯਾਤਰੀ ਨਾਲ ਗੱਲ ਕਰਦੇ ਆ। ਬਾਈ ਜੀ, ਤੁਸੀਂ ਕੀ ਫੈਸਲਾ ਥੋੜਾ ਜਿਹਾ ਕੀ ਐਲਾਨ ਕੀ ਹੋਇਆ ਸੀ ਅੱਜ, ਜਿਹੜੀ ਗੱਲਬਾਤ ਹੋਈ ਸੀਗੀ ਇੱਥੇ, ਕੀ ਇੱਥੇ ਆ ਜਾਓ, ਕੀ ਕੀ ਗੱਲਬਾਤ ਹੋਈ ਸੀਗੀ ਜੇ ਅੱਜ ਜਥੇਬੰਦੀ ਦੀ ਇੱਥੋਂ ਸ਼ਿਫਟ ਜਾਣਾ ਆਪਾਂ ਡੱਬਵਾਲੀ ਜਾਣਾ?
ਦੇਖੋ, ਜਿਹੜੀ ਗੱਲਬਾਤ ਦੀ ਗੱਲ ਜੇ ਗੱਲ ਕਰੀਏ, ਮਾਨਯੋਗ ਹਾਈ ਕੋਰਟ ਸੁਪਰੀਮ ਕੋਰਟ ਦੇ ਆਦੇਸ਼ ਆਏ ਸੀ ਹਰਿਆਣਾ ਸਰਕਾਰ ਨੂੰ ਕਿ ਤੁਸੀਂ ਸੜਕਾਂ ਰੋਕੀਆਂ ਹੋਈਆਂ, ਕਿਸਾਨਾਂ ਨੇ ਆਪਦੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਲਈ ਦਿੱਲੀ ਵੱਲ ਵਧਣਾ, ਸ਼ਾਂਤਮਈ ਤਰੀਕੇ ਨਾਲ ਵਧ ਰਹੇ, ਜਾਣ ਦਿਓ, ਰੋਕਾਂ ਹਟਾਓ। ਪਰ ਅੱਜ ਅਸੀਂ ਡੱਬਵਾਲੀ ਬਾਰਡਰ ਵੀ ਸਾਡਾ ਉਦੋਂ ਦਾ ਇੱਥੇ ਨਾਕਾ ਲੱਗਿਆ ਹੋਇਆ ਸੀ। ਅੱਜ ਅਸੀਂ ਸ਼ਾਂਤਮਈ ਤਰੀਕੇ ਨਾਲ ਆਪਦੇ ਸਾਰੇ ਤੰਗੜ ਪਸ਼ੀਏ ਟਰੈਕਟਰ ਟਰਾਲੀਆਂ ਦੇ ਵਿੱਚ ਸਮਾਨ ਸਾਂਭ ਕੇ, ਜਦੋਂ ਕਿ ਖਨੌਰੀ ਬਾਰਡਰ ਇੱਥੋਂ ਡੱਬਵਾਲੀ ਤੋਂ ਬਠਿੰਡਾ ਹੋ ਕੇ ਅਸੀਂ ਖਨੌਰੀ ਜਾ ਰਹੇ ਸੀ, ਤੇ ਇੱਥੋਂ ਦੀ ਹਰਿਆਣਾ ਸਰਕਾਰ ਪ੍ਰਸ਼ਾਸਨ ਨੇ ਫਟਾਫਟ ਪੂਰੇ ਜ਼ਬਰਦਸਤ ਨਾਕੇ ਲਾ ਕੇ ਸਾਨੂੰ ਅੱਜ ਰੋਕ ਰੱਖਿਆ।
ਕਿਉਂ ਰੋਕਿਆ ਜੀ?
ਦੇਖੋ, ਇਹ ਹਰਿਆਣਾ ਸਰਕਾਰ ਦੀ ਪਾਲਿਸੀ ਆ। ਕਿਉਂ ਅਸੀਂ ਤਾਂ ਤੁਹਾਡੇ ਮਾਧਿਅਮ ਰਾਹੀਂ ਮਾਨਯੋਗ ਹਾਈ ਕੋਰਟ ਤੇ ਸੁਪਰੀਮ ਕੋਰਟ ਨੂੰ ਅਪੀਲ ਕਰਾਂਗੇ ਕਿ ਅੱਜ ਦੇਖੋ ਸ਼ਰਾਸ਼ਰ ਹਰਿਆਣਾ ਸਰਕਾਰ ਭਾਜਪਾ ਸਰਕਾਰ ਦੇ ਇਸ਼ਾਰੇ ਤੇ ਫੇਰ ਮਾਨਯੋਗ ਹਾਈ ਕੋਰਟ ਦੇ ਆਦੇਸ਼ ਨੂੰ ਜੇ ਕਹਿ ਲਈਏ ਕਿਤੇ ਨਾ ਕਿਤੇ ਤਾਰਪੀਡੋ ਕਰ ਰਹੀ ਆ, ਤੋੜ ਰਹੀ ਆ, ਪਰ ਅਸੀਂ ਸਿੱਧੇ ਜਾ ਰਹੇ ਆ।
ਨਹੀਂ, ਤੁਸੀਂ ਜਾਣਾ ਇਸੇ ਰਸਤੇ ਤੋਂ ਹੀ ਹੈ, ਹੋਰ ਕੋਈ ਰਸਤਾ ਹੈਗਾ ਜਾਣ ਵਾਸਤੇ ਖਨੌਰੀ?
ਦੇਖੋ, ਇਹ ਰਸਤੇ ਇਹ ਆ ਮੂਹਰੇ ਥੋੜਾ ਜਿਹਾ ਜੇ ਕਹਿ ਲਈਏ ਸਾਰੀ ਅੱਧੇ ਕਿਲੋ 500 ਮੀਟਰ 700 ਮੀਟਰ ਹੋਊ ਮੂਹਰੇ ਅੱਗੇ ਚੌਂਕ ਆ ਪੰਜਾਬ ਦਾ। ਅਸੀਂ ਬਠਿੰਡਾ ਹੋ ਕੇ ਖਨੌਰੀ ਜਾਣਾ, ਨਾ ਕਿ ਅਸੀਂ ਹਲੇ ਕੋਈ ਚੰਡੀਗੜ੍ਹ ਵੱਲ ਇਹਨਾਂ ਨੂੰ ਸੌਰੀ ਦਿੱਲੀ ਵੱਲ ਦਾ ਐਲਾਨ ਕੀਤਾ। ਕਰਾਂਗੇ ਅਸੀਂ ਠੋਕੇ ਕਰਕੇ ਜਾਵਾਂਗੇ, ਪਰ ਅਸੀਂ ਚੋਰੀਓਂ ਨਹੀਂ ਜਾਵਾਂਗੇ।
ਅੱਛਾ, ਹੁਣ
ਅਸੀਂ ਤਾਂ ਖਨੌਰੀ ਵੱਲ ਜਾ ਰਹੇ ਸੀ।
ਕੀ ਇੱਥੇ ਫੈਸਲਾ, ਹੁਣ ਫੈਸਲਾ ਕੀ ਕੀਤਾ ਵੀ ਤੁਸੀਂ ਸਮਾਨ ਵੀ ਬੰਨ੍ਹ ਲਿਆ ਸਾਰਾ, ਟਰਾਲੀਆਂ 'ਚ ਆਪਣੇ ਪੈਕ ਹੈਗਾ,
ਫੈਸਲਾ ਦੇਖੋ, ਹੁਣ ਇਹ ਸਰਕਾਰ ਹਰਿਆਣਾ ਸਰਕਾਰ ਦੇ ਹੱਥ ਆ, ਇਹਨਾਂ ਨੇ ਰੋਡ ਰਕਵਾਉਣਾ ਕਿ ਸਾਨੂੰ ਸ਼ਾਂਤਮਈ ਅਸੀਂ ਆਪਦੇ ਮਿਸ਼ਨ ਵੱਲ ਵੱਧ ਉਧਰ ਜਾਣ ਦੇਣਾ। ਇਧਰਲੇ ਪਾਸੇ ਸਾਡੇ ਮੋਰਚਿਆਂ ਦੇ ਵਿੱਚ ਇਹ ਕਾਲ ਦੇਤੀ, ਮੋਰਚਾ ਵਿਚਾਰ ਰਹੇ ਨੇ, ਅਸੀਂ ਅੱਗੇ ਜਾਣਾ ਹੈਗਾ ਖਨੌਰੀ ਬਾਰਡਰ ਵੱਲ, ਇਸੇ ਰੋਡ ਤੋਂ ਜਾਣਾ।
ਇਸੇ ਰੋਡ ਤੋਂ ਹੀ ਜਾਣਾ?
ਰੋਡ ਹੀ ਇਹ ਜਿਹੋ, ਰੋਡ ਹੀ ਨਹੀਂ ਕੋਈ, ਇਹੀ ਰੋਡ ਲੰਘਦਾ ਅੱਗੇ ਹੋਰ ਕਿਸੇ ਰੋਡ ਹੀ ਨਹੀਂ ਕਿਸੇ ਪਾਸੇ। ਜਿਸ ਕਰਕੇ ਜਾਣਬੁੱਝ ਕੇ ਪੰਜਾਬ ਹਰਿਆਣਾ ਸਰਕਾਰ ਭਾਜਪਾ ਦੇ ਇਸ਼ਾਰੇ ਤੇ ਜਾਣਬੁੱਝ ਕੇ ਕਿਸਾਨਾਂ ਨੂੰ ਪਰੇਸ਼ਾਨ ਕਰ ਰਹੀ ਹੈ ਤੇ ਇੱਥੋਂ ਦੀ ਪਬਲਿਕ ਨੂੰ ਜਾਣਬੁੱਝ ਕੇ ਅੱਜ ਪਬਲਿਕ ਹੀ ਦੇਖ ਰਹੀ ਹੈ, ਪਾਸੇ ਆਸੇ ਦੁਕਾਨਾਂ ਵਾਲੇ ਸ਼ਹਿਰ ਵਾਸੀ ਵੀ ਜਾਣਬੁੱਝ ਕੇ ਹਰਿਆਣਾ ਸਰਕਾਰ ਨੇ, ਹਰਿਆਣਾ ਪ੍ਰਸ਼ਾਸਨ ਨੇ ਫੇਰ ਰੋਡ ਰੋਕ।
ਕੀ ਕਹਿ ਰਹੇ ਕਿ ਪੰਜਾਬ ਵਾਲੀ ਬਾਉਂਡਰੀ 'ਚੋਂ ਜਾਓ, ਇਹ ਕਹਿ ਰਹੇ ਨੇ ਇਹ?
ਦੇਖੋ ਤਾਂ ਕਹਿੰਦੇ ਪਿੱਛੇ ਮੁੜ ਜਾਓ, ਪਿੱਛੇ ਜੀ ਜਗ੍ਹਾ ਨਹੀਂ, ਅਸੀਂ ਜਗ੍ਹਾ ਹੀ ਇੱਧਰ ਬਣਾਈ ਹੋਈ ਹੈ, ਮੇਨ ਰਸਤੇ ਹੀ ਹੈ ਜਾਣ ਨੂੰ। ਅਸੀਂ ਕੋਈ ਨਾਲ ਥੋੜਾ ਤੁਹਾਨੂੰ ਦੱਸ ਕੇ 5-7 ਕਿਲੋਮੀਟਰ ਦੇ ਪੰਜਾਬ ਦਾ ਲਾਂਘਾ ਗਾ ਚੌਂਕ, ਅਸੀਂ ਪੰਜਾਬ ਬਠਿੰਡਾ ਹੋ ਕੇ ਅੱਗੇ ਖਨੌਰੀ ਵੱਲ ਜਾਣਾਗਾ। ਪਰ ਸਾਨੂੰ ਇਹ ਖਨੌਰੀ ਵੱਲ ਆਪਦੇ ਜੇ ਕਹਿ ਲਈਏ ਪੰਜਾਬ ਚੋਂ ਪੰਜਾਬ ਵੱਲ ਵੀ ਨਹੀਂ ਜਾਣ ਰਹੀ ਹਰਿਆਣਾ ਸਰਕਾਰ, ਇਹਨਾਂ ਅੱਜ ਧੱਕਾ ਕਰ ਰਹੀ ਆ।
ਅੱਛਾ, ਹੁਣ ਉਹ ਤਾਂ ਫਿਰ ਇੱਥੇ ਹੀ ਬੈਠੇ ਰਹੋਗੇ?
ਬਿਲਕੁਲ ਜੀ, ਬੈਠਣ ਲਈ ਮਜਬੂਰ ਕੀਤਾ, ਮੂਹਰੇ ਨਾਕਾ ਬੈਠਾਂਗੇ। ਜੇ ਸਾਨੂੰ ਮਜਬੂਰ ਕਰਨ ਅੱਗੇ ਜਾਣ ਲਈ ਤਾਂ ਅਸੀਂ ਦੇਖਾਂਗੇ ਕੀ ਹੁਕਮ ਆਉਂਦਾ ਸਾਡਾ ਤੇ ਅਸੀਂ ਅੱਗੇ ਵਧਾਂਗੇ ਫਿਰ।
ਇਹ ਤਿਆਰੀ ਸੀ ਥੋੜੀ, ਸਮਾਨ ਬੰਨਿਆ ਹੋਇਆ ਸਾਰਾ, ਇਸੇ ਰੂਟ ਤੋਂ ਨਿਕਲਣਾ ਸੀ ਅੱਗੇ?
ਬਿਲਕੁਲ ਜੀ ਬਿਲਕੁਲ, ਇਸੇ ਰੂਟ ਤੋਂ ਇਹ ਸਾਡਾ ਸਾਰਾ 500 ਮੀਟਰ ਤੋਂ ਜਾ ਕੇ ਜਿਹੜਾ ਡੂਮ ਵਾਲੀ ਸਾਈਡ ਬਠਿੰਡਾ ਰੋਡ ਨੂੰ ਹੋ ਜਾਣੀ ਹੈ, ਤਾਂ ਇਸੇ ਰੋਡ ਤੋਂ ਜਾਣਾ ਸੀ ਅਸੀਂ, ਤਾਂ ਅੱਗੇ ਹਰਿਆਣੇ ਨੇ ਰੋਕ ਲਾ ਦਿੱਤੀ ਹੈ। ਹੁਣ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਦਾ ਕੀ ਇਹ ਹਰਿਆਣਾ ਸਰਕਾਰ ਉਲੰਘਣਾ ਕਰਦੀ ਹੈ। ਦੂਸਰਾ, ਮੈਂ ਦੁਕਾਨਦਾਰ ਵੀਰਾਂ ਨੂੰ ਪੁੱਛਣਾ ਚਾਹੁੰਦਾ ਜਿਹੜੇ ਹਰ ਰੋਜ਼ ਕਦੇ ਡੀਸੀ ਦੇ ਸ਼ਿਕਾਇਤ ਕਰਤੀ, ਕਦੇ ਕਿਤੇ ਕਰਤੀ, ਕਦੇ ਕਿਸੇ ਕਿਸਮ ਦੀ ਵੀ ਕਹਿੰਦੇ ਸੀ ਕਿਸਾਨਾਂ ਨੇ ਰਸਤਾ ਰੋਕਿਆ। ਹੁਣ ਉਹ ਡੀਐਸਪੀ ਸਾਹਿਬ ਬੈਠੇ ਹੈ, ਇੱਧਰ ਐਸਐਚਓ ਸਾਹਿਬ ਬੈਠੇ ਨੇ, ਆਹ ਹਰਿਆਣੇ ਦਾ ਪ੍ਰਸ਼ਾਸਨ ਖੜਾ ਹੈ। ਇਹ ਹੁਣ ਮੈਂ ਪੁੱਛਣਾ ਚਾਹੁੰਦਾ ਵੀ ਦੱਸੋ ਵੀ ਹਰਿਆਣਾ ਸਰਕਾਰ ਨੇ ਰੋਕਿਆ ਹੈ ਜਾਂ ਕਿਸਾਨ ਰੁਕੇ ਹੈ? ਕਿਸਾਨਾਂ ਨੂੰ ਜਾਣ ਨਹੀਂ ਦਿੱਤਾ ਜਾ ਰਿਹਾ, ਆਪਣੀ ਮੰਗ ਨਹੀਂ ਰੱਖਣ ਦਿੱਤੀ ਜਾ ਰਹੀ, ਕਿਸਾਨਾਂ ਨਾਲ ਧੱਕਾ ਕਰ ਰਹੇ ਹੈ। ਔਰ ਇੱਕ ਪਾਸੇ ਤਾਂ ਦੇਖੋ ਜਿਹੜੀ ਸਾਡੀ ਅਦਾਲਤ, ਮਾਨਯੋਗ ਅਦਾਲਤ ਹੈ,
ਤੁਹਾਡੀ ਗੱਲ ਕਿਸੇ ਦੇ ਅਧਿਕਾਰੀ ਨਾਲ ਗੱਲ ਹੋਈ ਹੋਣੀ, ਕੀ ਕਹਿੰਦੇ ਕੀ ਨਹੀਂ ਉਹ?
ਕਹਿੰਦੇ ਜੀ ਸਾਡੀ ਤਾਂ ਡਿਊਟੀ ਆ, ਅਸੀਂ ਤੁਹਾਨੂੰ ਅੱਗੇ ਨਹੀਂ ਜਾਣ ਦੇਣਾ, ਹਰਿਆਣੇ 'ਚ ਐਂਟਰ ਨਹੀਂ ਹੋਣ ਦੇਣਾ,
ਹਰਿਆਣੇ 'ਚ?
ਦੇਖੋ, ਜਿਹੜੇ ਅਧਿਕਾਰੀ ਡੀਐਸਪੀ ਦੋ ਨੇ ਸਿਟੀ ਤੇ ਇੱਕ ਡੀਐਸਪੀ ਹੋਰ ਹਰਿਆਣਾ ਦੇ, ਉਹਨਾਂ ਨਾਲ ਗੱਲ ਕਰੀ ਸੀ ਅਸੀਂ ਵੀ ਅਸੀਂ ਕਿਤੇ ਨਹੀਂ, ਅਸੀਂ ਮੂਹਰੇ ਖੜ ਜਾਂਦੇ ਆਪ, ਜੇ ਤੁਹਾਨੂੰ ਲੱਗਦਾ ਵੀ ਹਰਿਆਣੇ ਵੱਲ ਵਧਣਗੇ ਦਿੱਲੀ ਵੱਲ, ਅਸੀਂ ਲੰਘਾ ਦਾਂਗੇ।
ਦਿੱਲੀ ਦੀ।
ਪਰ ਉਹ ਕਹਿੰਦੇ ਨਹੀਂ, ਸਾਨੂੰ ਆਦੇਸ਼ ਆ, ਅਸੀਂ ਕਿਸੇ ਪਾਸੇ ਨਹੀਂ ਜਾਣ ਦਿੰਦੇ, ਇੱਥੇ ਰੁਕ ਕਰੋ।
ਬਿਲਕੁਲ ਬਿਲਕੁਲ। ਬਾਈ ਜੀ ਗੱਲ ਕਰ ਲੈਂਦੇ ਹਾਂ, ਕਿਸਾਨ ਜਥੇਬੰਦੀ ਨੇ ਇਹ ਹੁਣ ਰੋਕ ਲਿਆ ਜੀ ਇੱਥੇ, ਹੁਣ ਅਗਲਾ ਕੀ ਹੈਗਾ? ਹੁਣ ਇੱਥੇ ਹੀ ਰੁਕੇ ਰਹਿਣਾ ਕਿਉਂਕਿ ਸਮਾਨ ਸਾਰਾ ਬੰਨਿਆ ਹੋਇਆ ਟਰਾਲੀਆਂ 'ਚ।
ਦੇਖੋ, ਸਾਡੀ ਮੀਟਿੰਗ ਚੱਲ ਰਹੀ ਹੈ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚਾ, ਦੋਨਾਂ ਫੋਰਮਾਂ ਦੀ ਚੰਡੀਗੜ੍ਹ ਦੇ ਕਿਸਾਨ ਭਵਨ 'ਚ ਮੀਟਿੰਗ ਚੱਲ ਰਹੀ ਹੈ। ਪ੍ਰੈਸ ਕਾਨਫਰੰਸ ਵੀ ਹੋਈ ਹੈ। ਤੁਸੀਂ ਦੇਖ ਸਕਦੇ ਹੋ ਸਾਹਮਣੇ ਕ੍ਰੇਨ ਲੱਗੀ ਹੋਈ ਹੈ। ਕ੍ਰੇਨ ਜਿਹੜੀ ਹੈਗੀ ਪੱਕੇ ਪੱਥਰ ਲਾ ਕੇ ਉਹਨੂੰ ਬੰਦ ਕਰ ਰਹੀ ਹੈ। ਇਹ ਸਾਡੇ ਸਾਥੀ ਨੇ, ਪੁਲਿਸ ਵਾਲੇ ਵੀ ਸਾਡੇ ਆਪਣੇ ਨੇ, ਕਿਸਾਨਾਂ ਮਜ਼ਦੂਰਾਂ ਦੇ ਪਰਿਵਾਰਾਂ 'ਚੋਂ ਆਉਂਦੇ ਨੇ, ਲੇਕਿਨ ਜਿਹੜੇ ਸੱਤਾ 'ਚ ਬੈਠੇ, ਕੁਰਸੀ ਤੇ ਬੈਠੇ ਹੋਏ ਲੋਕ ਜੋ ਇਹਨਾਂ ਨੂੰ ਆਦੇਸ਼ ਕਰਦੇ, ਇਹਨਾਂ ਨੂੰ ਮੰਨਣਾ ਪੈਂਦਾ। ਇੱਕ ਤਰਫ ਤੇ ਸਾਡੀ ਮਾਨਯੋਗ ਅਦਾਲਤ Punjab and Haryana high court ਨੇ ਆਦੇਸ਼ ਕੀਤੇ ਆ ਵੀ ਤੁਸੀਂ ਰਸਤੇ ਖੋਲ੍ਹੋ। ਇਹ ਵੀ ਅੱਜ 16 ਤਰੀਕ ਹੈ, ਅੱਜ 7 ਦਿਨ ਹੋ ਰਿਹਾ ਪੂਰੇ, ਉਹ ਵੀ ਰਸਤੇ ਖੋਲ੍ਹਣ ਦਾ ਆਦੇਸ਼ ਜਿਹੜਾ ਆਇਆ। ਦੂਸਰੇ ਪਾਸੇ ਉਹ ਜਿਹੜੀ ਸਰਕਾਰ ਹੈ ਉਹਦਾ ਚਿਹਰਾ ਨੰਗਾ ਹੋ ਗਿਆ ਜਦੋਂ ਸੁਪਰੀਮ ਕੋਰਟ ਜਾ ਕੇ ਐਫੀਡੇਵਿਟ ਦੇ ਰਹੀ ਹੈ ਵੀ ਅਸੀਂ ਨਹੀਂ ਜਾਣ ਦੇਣਾ। ਅਸੀਂ ਫਿਰ ਵੀ ਸਾਡੇ ਜਿਹੜੇ ਦੋਨੋਂ ਫੋਰਮ ਨੇ, ਮੈਂ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦਾ ਕੋਆਰਡੀਨੇਸ਼ਨ ਕਮੇਟੀ ਦਾ ਮੈਂਬਰ ਹਾਂ, ਪੰਜ ਮੈਂਬਰੀ ਕਮੇਟੀ ਦਾ। ਉਸ ਮੀਟਿੰਗ ਦੇ ਵਿੱਚ ਵੀ ਮੈਂ ਸੀ। ਉਸ ਮੀਟਿੰਗ ਦੇ 'ਚ ਜਿਹੜੀ ਸਾਡੀ ਮੀਟਿੰਗ ਵਿੱਚ ਤੈਅ ਹੋਇਆ, ਜਦੋਂ ਵੀ ਹਰਿਆਣਾ ਸਰਕਾਰ ਰਸਤੇ ਖੋਲ੍ਹਦੀ ਹੈ ਅਸੀਂ ਦਿੱਲੀ ਕੂਚ ਕਰਾਂਗੇ।
ਅੱਛਾ, ਹੁਣ ਅੱਜ ਇਹਨਾਂ ਨੇ ਕੀ ਕਿਹਾ ਵੀ ਅਸੀਂ ਕੋਈ ਰਸਤਾ ਨਹੀਂ ਖੋਲ੍ਹਣਾ, ਤੁਸੀਂ ਵਾਪਸ ਜਾਓ?
ਅਸੀਂ ਦੇਖੋ, ਇਹਨਾਂ ਦਾ ਪੁਲਿਸ ਦਾ ਕੰਮ ਇਹਨਾਂ ਨੇ ਜੋ ਉੱਪਰੋਂ ਆਦੇਸ਼ ਹੋਣੇ ਉਹ ਕਰਨਾ ਹੈ। ਸਾਡਾ ਕੰਮ ਹੈ, ਸਾਡਾ ਸੰਗਠਨਾਤਮਕ ਸਿਸਟਮ ਨਾਲ ਚੱਲਣ ਵਾਲੇ ਲੋਕ ਹੈ, ਅਸੀਂ ਕੋਈ ਹੁੜਦੰਗਬਾਜ਼ ਨਹੀਂ।
ਤੇ ਅੱਜ ਦਾ ਫਾਈਨਲ ਹੈ ਤੁਹਾਡਾ ਜਾਣ ਦਾ?
ਤੇ ਅੱਜ ਫਾਈਨਲ ਤੱਕ ਨਹੀਂ, ਫਾਈਨਲ 10-15 ਮਿੰਟਾਂ ਨੂੰ ਆਦੇਸ਼ ਆ ਜਾਣਗੇ। ਜੋ ਵੀ ਮੀਟਿੰਗ ਚੱਲ ਰਹੀ ਹੈ, ਸਾਡੇ ਸੀਨੀਅਰ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਜੀ ਨਾਲ ਮੇਰਾ ਹੁਣੇ ਫੋਨ ਤੇ ਗੱਲ ਹੋਈ ਹੈ। ਅਸੀਂ ਚੰਡੀਗੜ੍ਹ ਉਹਨਾਂ ਨੂੰ ਇਤਲਾਹ ਕਰਤੀ ਹੈ ਵੀ ਆਹ ਹਾਲਾਤ ਨੇ ਇੱਥੋਂ ਦੇ, ਇਹ ਅੱਗੇ ਬੈਰੀਕੇਡ ਦੁਬਾਰਾ ਪੱਕੇ ਲਗਾ ਰਹੇ ਨੇ ਤੇ ਅਸੀਂ ਇਹ ਰਸਤੇ 'ਤੇ ਚੱਲਣਾ ਕਿਵੇਂ ਚੱਲਣਾ ਕੀ ਨਹੀਂ। ਹੁਣੇ 5-10 ਮਿੰਟਾਂ ਵਿੱਚ ਜਿਵੇਂ ਆਦੇਸ਼ ਆਉਂਦੇ ਆ, ਆਦੇਸ਼ ਆਉਂਦੇ ਸਾਰੀ ਅਸੀਂ ਜੇ ਇੱਧਰ ਨੂੰ ਜਾਣ ਦੀ ਹੋਊ ਗੱਲ, ਨਾ ਜਾਣਦੇ ਅਸੀਂ ਕੋਈ ਭਿੜਨਾ ਨਹੀਂ। ਅਸੀਂ ਜੇ ਨਾ ਜਾਂਦੇ ਇੱਥੇ ਬੈਠਾਂਗੇ, ਜੇ ਕਹਿਣਗੇ ਦੂਸਰੇ ਰਸਤੇ ਤੋਂ ਨਾ ਦੂਸਰੇ ਰਸਤੇ ਜਾਵਾਂਗੇ, ਕਿਉਂਕਿ ਇਹ ਇੱਕ ਪੂਰੇ ਦੇਸ਼ ਭਰ ਦੇ
ਯਾਨੀ ਉੱਤੇ ਜਥੇਬੰਦੀ ਜੋ ਐਲਾਨ ਕਰੂਗੀ ਜੀ ਪਿੱਛੋਂ ਵਾਪਸ ਪੰਜਾਬ ਵਾਲੀ ਸਾਈਡ ਤੋਂ ਜਾਣਾ ਤਾਂ ਜਾ।
ਜੀ ਹਾਂ, ਮਤਲਬ ਜੋ ਆਦੇਸ਼ ਆਊਗਾ, ਕਿਉਂਕਿ ਇਹ ਸਾਡਾ ਕੋਈ ਟਕਰਾਵ ਦਾ ਵਿਸ਼ਾ ਨਹੀਂ ਹੈ। ਟਕਰਾਵ ਦਾ ਕੰਮ ਇਹਨਾਂ ਦਾ ਲੋਕਾਂ ਦਾ ਹੈ, ਜਿਹੜਾ ਅੱਜ ਇਹਨਾਂ ਦਾ ਇਸ ਪ੍ਰਸ਼ਾਸਨ ਦਾ ਵੀ ਚਿਹਰਾ ਨੰਗਾ ਹੋ ਗਿਆ। ਹਰਿਆਣਾ ਪੁਲਿਸ ਦੇ ਜਿਹੜੇ ਜ਼ਿਲ੍ਹਾ ਡੱਬਵਾਲੀ ਪੁਲਿਸ ਜ਼ਿਲ੍ਹੇ ਦੇ ਪੁਲਿਸ ਅਧੀਕਸ਼ਕ ਨੇ ਤੇ ਨਾਲ ਉਹਨਾਂ ਦੀ ਟੀਮਾਂ DSP ਸਾਹਿਬ ਨੇ ਸਾਰੇ ਬੈਠੇ ਨੇ, ਇਹਨਾਂ ਦਾ ਚਿਹਰਾ ਵੀ ਨੰਗਾ ਹੋ ਗਿਆ। ਸਾਰਾ ਪਤਾ ਇਹਨਾਂ ਨੂੰ ਇਹ ਖਨੌਰੀ ਜਾ ਰਿਹਾ, ਇਹ ਰਸਤਾ ਅੱਗੇ ਵੀ ਰੋਕ ਸਕਦੇ ਆ, ਲੇਕਿਨ ਜਾਣ ਬੁੱਝ ਕੇ ਇਹਨੂੰ ਪੈਨਿਕ ਬਣਾਉਣ ਵਾਸਤੇ, ਡਰ ਦਾ ਭੈ ਦਾ ਮਾਹੌਲ ਬਣਾਉਣ ਵਾਸਤੇ ਇੱਥੇ ਰੋਕਿਆ ਗਿਆ। ਲੇਕਿਨ ਇਹ ਕਿਸਾਨ ਨਾ ਡਰਨ ਵਾਲੇ, ਨਾ ਰੁਕਣ ਵਾਲੇ, ਨਾ ਥੱਕਣ ਵਾਲੇ ਆ। ਸਾਡਾ ਟੀਚਾ ਸਾਡੀਆਂ ਮੰਗਾਂ ਹੈ, ਸਾਡਾ ਕੋਈ ਦਿੱਲੀ ਜਾਣਾ ਵੀ ਟੀਚਾ ਨਹੀਂ ਹੈ, ਸਾਡੀਆਂ ਟੀਚਾ ਸਾਡਾ ਮੰਗਾਂ ਹੈ। ਪਹਿਲੋਂ ਵੀ ਇੱਕ ਸ਼ੁਭਕਰਨ ਸਾਡਾ ਸ਼ਹੀਦ ਕਰਦਾ, 5 ਜਣਾਂ ਦੀਆਂ ਅੱਖਾਂ ਲੈ ਲਈਆਂ, 433 ਘਾਇਲ ਕਰਦੇ ਖਨੌਰੀ ਤੇ ਸ਼ੰਭੂ ਮੋਰਚੇ ਤੇ, ਕਿੰਨੇ ਕੁ ਮਾਰ ਦੇਣਗੇ, ਕਿੰਨਾ ਕੁਝ ਕਰ ਲੈਣਗੇ ਇਹਨਾਂ ਨੇ।
ਬਿਲਕੁਲ ਜੀ, ਪਿੱਛੇ ਪੁਲਿਸ ਦੀ ਤਸਵੀਰ ਤੁਹਾਨੂੰ ਇੱਕ ਵਾਰ ਦਿਖਾ ਦਿੰਦੇ ਆ। ਹਰਿਆਣਾ ਪੁਲਿਸ ਵੀ ਇੱਥੇ ਇਹਨਾਂ ਨੂੰ ਰੋਕ ਰੱਖਿਆ, ਤਾਂ ਜਿਹੜੇ ਅਧਿਕਾਰੀ ਹੈਗੇ ਆ ਕੋਸ਼ਿਸ਼ ਵੀ ਕਰਦੇ ਆ ਉਹਨਾਂ ਨਾਲ ਗੱਲ ਕਰਨ ਦੀ, ਕਿਉਂਕਿ ਇਹ ਇੱਕ ਵੱਡਾ ਮਸਲਾ ਹੈਗਾ ਕਿਸਾਨਾਂ ਦਾ। ਕਿਸਾਨ ਕਹਿ ਰਿਹਾ ਕਿ ਅਸੀਂ ਵਾਪਸ ਜਾਣਾ, ਤਾਂ ਇਹਨਾਂ ਨੂੰ ਰਾਹ 'ਚ ਇੱਥੇ ਰੋਕਿਆ ਗਿਆ। ਤਾਂ ਇਹ ਦੇਖ ਰਹੇ ਹੋ ਤਸਵੀਰਾਂ ਸਾਰੀਆਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਇਸ ਵਕਤ। ਇਹ ਹਰਿਆਣੇ ਦੇ ਡੱਬਵਾਲੀ ਬਾਰਡਰ ਦੀ ਤਸਵੀਰ ਹੈਗੀ ਆ। ਤਾਂ ਹਰਿਆਣਾ ਪੁਲਿਸ ਦੇ ਅਧਿਕਾਰੀ ਵੀ ਇੱਥੇ ਹੈਗਾ। ਸਰ, ਇਹ ਜਥੇਬੰਦੀ ਕਹਿ ਰਹੀ ਜੀ ਅਸੀਂ ਜਾਣਾ, ਸਰ ਇਹ ਹੁਣ ਕੀ ਗੱਲਬਾਤ ਹੋਈ ਇਹਨਾਂ ਨਾਲ, ਥੋੜ੍ਹਾ ਜਿਹਾ ਦੱਸ ਸਕਦੇ ਹੋ?
भाई यहाँ पे बैरिकेड्स लगे हुए हैं पहले से हमारे, और हरियाणा की तरफ से सारे रूट्स बंद हैं।
ਅੱਛਾ
इन्होंने रात को अपना रूट दिया था कि ये उस तरफ से होके जाएंगे पंजाब टू पंजाब, तो ये वहाँ से जाएं, पुलिस को कोई प्रॉब्लम नहीं है। यहाँ हरियाणा के अंदर एंट्री नहीं।
ਤੇ ਇਹਨਾਂ ਨੇ ਕੋਈ ਗੱਲਬਾਤ ਕੀਤੀ ਸੀ ਪਹਿਲਾਂ ਵੀ ਅਸੀਂ ਇਸ ਰੂਟ ਤੋਂ ਜਾਣਾ ਕੋਈ ਹਰਿਆਣਾ ਪ੍ਰਸ਼ਾਸਨ?
नहीं, इस रूट से नहीं जाएंगे। इनके पास ऐसा कोई मैसेज नहीं था पुलिस के पास कि इस रूट से जाएंगे, दूसरे रूट से जाने का मैसेज था, जो अभी ये यहाँ पे धक्काशाही कर रहे हैं।
ਯਾਨੀ ਤੁਸੀਂ ਹਰਿਆਣੇ ਵਾਲੇ ਪਾਸੋਂ ਇਹਨਾਂ ਨੇ ਕੋਈ ਪਰਮਿਸ਼ਨ ਨਹੀਂ ਲਈ, ਕੋਈ ਗੱਲਬਾਤ?
नहीं, कोई परमिशन नहीं है, कोई कुछ नहीं है।
ਜੀ ਬਿਲਕੁਲ, ਹਰਿਆਣਾ ਪੁਲਿਸ ਇਹ ਗੱਲ ਕਹਿ ਰਹੀ ਹੈ ਕਿ ਇਹਨਾਂ ਨੇ ਕਿਸੇ ਤਰੀਕੇ ਦੀ ਕੋਈ ਪਰਮਿਸ਼ਨ ਜਿਹੜੀ ਨਹੀਂ ਲਿੱਤੀ ਹੈ। ਹਾਲਾਂਕਿ ਜਿਹੜੇ ਕਿਸਾਨ ਨੇ ਉਹ ਕਹਿ ਰਹੇ ਕਿ ਅਸੀਂ ਇੱਥੋਂ ਡੱਬਵਾਲੀ ਹੋ ਕੇ ਬਠਿੰਡਾ ਜਾਣਾ, ਪਰ ਪੁਲਿਸ ਦੇ ਅਧਿਕਾਰੀ ਹੈ ਉਹ ਇਹ ਗੱਲ ਕਹਿ ਰਹੇ ਕਿ ਤੁਸੀਂ ਜਾਓ ਪੰਜਾਬ ਵਾਲੀ ਸਾਈਡ ਤੋਂ ਜਾਓ, ਕਿਉਂਕਿ ਹਰਿਆਣਾ ਪੁਲਿਸ ਦੇ ਜਿਹੜੇ ਅਧਿਕਾਰੀ ਆ ਉਹਨਾਂ ਨੇ ਕਿਹਾ ਕਿ ਇਸ ਰੋਡ ਦੇ ਉੱਤੋਂ ਇਹਨਾਂ ਨੂੰ ਡੱਬਵਾਲੀ ਦੇ ਐਂਟਰੈਂਸ ਤੋਂ ਨਹੀਂ ਜਾਣ ਦਿੱਤਾ ਜਾਊਗਾ। ਇੱਕ ਵੱਡਾ ਮਸਲਾ ਫਿਰ ਹਰਿਆਣਾ ਪੁਲਿਸ ਦਾ, ਹਰਿਆਣਾ ਸਰਕਾਰ ਦਾ ਤੇ ਕਿਸਾਨਾਂ ਦੇ ਵਿੱਚ ਦੁਬਾਰੇ ਖੜਾ ਹੋ ਗਿਆ। ਹੁਣ ਦੇਖਦੇ ਹਾਂ ਇਸ ਮਸਲੇ ਦਾ ਕੀ ਹੱਲ ਨਿਕਲਦਾ। ਕਿਸਾਨ ਕਹਿ ਰਹੇ ਕਿ ਅਸੀਂ ਦਿੱਲੀ ਵਾਲੇ ਪਾਸੇ ਵਧ ਰਹੇ ਹਾਂ। ਹੁਣ ਜਥੇਬੰਦੀ ਜਿਹੜੇ ਆਗੂ ਹੈਗੇ ਨੇ ਉਹ ਕਦੋਂ ਗੱਲਬਾਤ ਕਰਦੇ ਆ, ਕੀ ਸਿੱਟਾ ਕੱਢਦੇ ਆ, ਕੀ ਕਿਸਾਨ ਵਾਪਸ ਪੰਜਾਬ ਤੋਂ ਹੋ ਕੇ ਜਾਂਦੇ ਆ ਜਾਂ ਦੁਬਾਰਾ ਇੱਥੇ ਸ਼ਾਂਤਮਈ ਬੈਠੇ ਰਹਿੰਦੇ ਆ, ਆਉਣ ਵਾਲਾ ਸਮਾਂ ਦੱਸੇਗਾ। ਪਰ ਫਿਲਹਾਲ ਇੱਕ ਵਾਰੀ ਹਰਿਆਣਾ ਪੁਲਿਸ ਨੇ ਕਿਸਾਨਾਂ ਨੂੰ ਅੱਗੇ ਵਧਣ ਤੋਂ, ਹਰਿਆਣਾ ਦੀ ਸਾਈਡ ਵਧਣ ਤੋਂ ਰੋਕ ਲਿਆ। ਕੈਮਰਾਮੈਨ ਪ੍ਰਿਤਪਾਲ ਦੇ ਨਾਲ ਅਮਿਤ ਸ਼ਰਮਾ, Rozana Spokesman, ਡੱਬਵਾਲੀ, ਹਰਿਆਣਾ।